ਤੇ ਹੁਣ ਜਿਹੜਾ ਕੰਮ ਆਪਾਂ ਕਰਨਾ ਸੀ ਇਸ ਵਲੌਗ ਦੇ ਵਿੱਚ, ਉਹ ਕੰਮ ਕਰਦੇ ਹਾਂ ਸਟਾਰਟ। ਇੱਧਰ ਦੇਖੋ ਆ ਕੀ ਕਰੀ ਜਾ ਰਹੇ ਨੇ। ਤੇ ਆਜੋ ਗਾਇਜ਼, ਹੁਣ ਕਰਦੇ ਹਾਂ ਆਪਾਂ ਪ੍ਰੋਡਕਟ ਅਨਬਾਕਸ, ਜਿਹੜਾ ਉਸ ਦਿਨ ਆਇਆ ਸੀ ਫਲਿੱਪਕਾਰਟ 'ਚ। ਤੇ ਆ ਲਓ ਗਾਇਜ਼, ਅਨਬਾਕਸ ਕਰ ਲਿਆ। ਦਰਅਸਲ ਮੇਰੇ ਤੋਂ ਹੀ ਫਟ ਗਿਆ, ਹੁਣ ਕੱਢਣ ਲੱਗੇ। ਆ ਦੇਖੋ, ਜਿਹੜਾ ਮਾਊਂਟ ਸੀਗਾ ਗਾਇਜ਼, ਉਹ ਇਹਦੇ ਨਾਲ ਅਟੈਚ ਹੋ ਗਿਆ।
Our hearts beat to the city streets. We began.
Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਇੱਕ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਉਮੀਦ ਕਰਦਾ ਜਿੰਨੇ ਵੀ ਹੁਣ ਤੱਕ ਮੈਂ ਵਲੌਗ ਅਪਲੋਡ ਕਰ ਚੁੱਕਿਆ, ਤੁਹਾਨੂੰ ਸਾਰੇ ਵਧੀਆ ਲੱਗ ਰਹੇ ਹੋਣੇ ਨੇ, ਤੇ ਖੁਦ ਤੋਂ ਉਮੀਦ ਕਰਦੇ ਹਾਂ ਵੀ ਅੱਗੇ ਅਸੀਂ ਤੁਹਾਡੇ ਲਈ ਹੋਰ ਵਧੀਆ ਵਲੌਗ ਬਣਾਉਂਦੇ ਰਹਾਂਗੇ। ਤੇ ਅੱਜ ਦਾ ਵਲੌਗ ਆਪਾਂ ਸਟਾਰਟ ਕਰਤਾ ਇੱਕ ਨਵੇਂ ਦਿਨ ਦੀ ਸ਼ੁਰੂਆਤ ਨਿਊ ਵਲੌਗ ਦੇ ਨਾਲ। ਕੰਟੈਂਟ ਤੁਸੀਂ ਦੇਖ ਹੀ ਲਿਆ ਹੋਣਾ ਕਿਸ ਟਾਈਪ ਦਾ ਵਲੌਗ ਆ, ਉਮੀਦ ਕਰਦੇ ਹਾਂ ਤੇ ਹੁਣ ਤੱਕ ਤੁਸੀਂ ਵਲੌਗਸ ਨੂੰ ਇੰਜੋਏ ਕਰ ਰਹੇ ਹੋਵੋਗੇ। ਤੇ ਚਲੋ ਨਵੇਂ ਵਲੌਗ ਨੂੰ ਕਰਦੇ ਹਾਂ ਸਟਾਰਟ, ਤੇ ਬਣੇ ਰਹੋ ਵਲੌਗ ਦੇ ਵਿੱਚ। ਚਲੋ ਗਾਇਜ਼, ਨਹਾ ਧੋ ਲਈਏ, ਫਿਰ ਤੁਹਾਨੂੰ ਮਿਲਦੇ ਹਾਂ। ਤੇ ਸੋ ਹਾਂਜੀ ਗਾਇਜ਼, ਫਿਰ ਤੋਂ ਵਲੌਗ ਨੂੰ ਕਰ ਰਹੇ ਆਪਾਂ ਕੰਟੀਨਿਊ। ਤੇ ਦੁਪਹਿਰੇ ਅਸੀਂ ਕੁਝ ਕਰ ਰਹੇ ਸੀਗੇ ਜ਼ਰੂਰੀ ਕੰਮ, ਤੇ ਉਹ ਕੰਮ ਕੀ ਕਰ ਰਹੇ ਸੀ, ਆਸ਼ੂ ਆਇਆ ਵੀ। ਦਰਅਸਲ ਗਾਇਜ਼, ਅੱਜ ਬਣਾਤਾ ਆਪਾਂ ਆਸ਼ੂ ਦਾ ਵੀ ਚੈਨਲ। ਆਸ਼ੂ, ਨਾਮ ਦੱਸ।
ਆਸ਼ੂ PV 43।
ਤੇ ਨਾਮ ਤੁਹਾਨੂੰ ਇੱਥੇ ਉੱਪਰ ਦਿਖ ਰਿਹਾ ਹੋਣਾਗਾ। ਪਲੀਜ਼ ਆਸ਼ੂ ਨੂੰ ਵੀ ਸਪੋਰਟ ਕਰਿਓ, ਵਲੌਗਿੰਗ ਚੈਨਲ ਆਸ਼ੂ ਦਾ। ਤੁਹਾਡੇ ਨਾਲ ਪ੍ਰੋਮਿਸ ਕੀਤਾ ਸੀ ਨਾ ਦਸੰਬਰ ਦੇ ਵਿੱਚ ਜਿਹੜੇ ਵਲੌਗਸ ਬਣਾਏ ਸੀ ਉਹਨਾਂ ਦੇ ਵਿੱਚ ਵੀ ਕੁਝ ਟਾਈਮ ਬਾਅਦ ਆਸ਼ੂ ਦਾ ਵੀ ਚੈਨਲ ਤੁਹਾਨੂੰ ਦਿਖੂਗਾ। ਤੇ ਹੁਣ ਆਸ਼ੂ ਦਾ ਆਪਾਂ ਚੈਨਲ ਬਣਾਤਾ। ਜਿਵੇਂ ਤੁਸੀਂ ਮੈਨੂੰ ਸਪੋਰਟ ਕੀਤੀ ਆ ਹੁਣ ਤੱਕ 1000 ਸਬਸਕ੍ਰਾਈਬਰ ਗੇਨ ਕਰਵਾਉਣ 'ਚ, ਤੇ ਜਲਦ ਤੋਂ ਜਲਦ ਆਸ਼ੂ ਦੇ ਵੀ ਕਰਵਾਇਓ। ਤੇ ਹੁਣ ਜਿਹੜਾ ਕੰਮ ਆਪਾਂ ਕਰਨਾ ਸੀ ਇਸ ਵਲੌਗ ਦੇ ਵਿੱਚ, ਉਹ ਕੰਮ ਕਰਦੇ ਹਾਂ ਸਟਾਰਟ। ਇੱਧਰ ਦੇਖੋ ਆ ਕੀ ਕਰੀ ਜਾ ਰਹੇ ਨੇ। ਹੈਲਮਟ ਦੇਖ ਕੇ ਗਾਇਸ ਸਮਝ ਹੀ ਗਏ ਹੋਵੋਗੇ, ਤੇ ਥੰਬਨੇਲ ਦੇ ਵਿੱਚ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾਗਾ ਵੀ ਕੀ ਕਰਨਾ। ਤੇ ਆਜੋ, ਜਿਹੜਾ ਉਸ ਦਿਨ ਤੁਸੀਂ ਲਾਸਟ ਵਲੌਗ ਦੇ ਵਿੱਚ ਦੇਖਿਆ ਹੀ ਹੋਣਾਗਾ ਵੀ ਜਿਹੜਾ ਵੀ ਆਪਣਾ ਪਾਰਸਲ ਆਇਆ ਸੀ, ਉਹਦੀ ਅਨਬਾਕਸਿੰਗ ਕਰਨੀ ਆਪਾਂ ਨੇ। ਤੇ ਆਜੋ ਫਿਰ ਕਰਦੇ ਹਾਂ, ਜ਼ਿਆਦਾ ਦੇਰੀ ਨਾ ਕਰਦੇ ਹੋਏ। ਤੇ ਆਜੋ ਗਾਇਜ਼, ਹੁਣ ਕਰਦੇ ਹਾਂ ਆਪਾਂ ਪ੍ਰੋਡਕਟ ਅਨਬਾਕਸ, ਜਿਹੜਾ ਉਸ ਦਿਨ ਆਇਆ ਸੀ ਫਲਿੱਪਕਾਰਟ 'ਚ। ਤੇ ਆਪਾਂ ਥੋੜਾ ਸਸਪੈਂਸ ਰੱਖਿਆ ਸੀ ਵੀ ਕੀ ਆ, ਤੇ ਤੁਹਾਨੂੰ ਅਗਲੇ ਪਾਰਟ 'ਚ ਦਿਖਾਵਾਂਗੇ, ਇਹ ਵੀ ਕਿਹਾ ਸੀ। ਤੇ ਆਜੋ ਕੈਮਰਾਮੈਨ ਪਲੀਜ਼ ਕਮ। ਕੁਛ ਇਸ ਤਰ੍ਹਾਂ ਦਾ ਤੇ
ਬਾਹਰ ਵੀ ਕੱਢ ਲਓ।
ਓਏ
ਕੁਛ ਗਿਰ ਗਿਆ ਜੀ।
ਇਹ ਤੇ ਆ ਲਓ ਗਾਇਜ਼, ਅਨਬਾਕਸ ਕਰ ਲਿਆ। ਦਰਅਸਲ ਮੇਰੇ ਤੋਂ ਹੀ ਫਟ ਗਿਆ, ਹੁਣ ਕੱਢਣ ਲੱਗੇ। ਤੇ ਇਹਦੇ ਤੋਂ ਪਹਿਲਾਂ ਕੁਝ ਡਿਟੇਲਸ ਨੇ, ਇਹ ਤਾਂ ਚਲੋ ਹੁਣ ਕਿਹੜਾ ਪੜ੍ਹਦਾ, ਤੁਹਾਨੂੰ ਪਤਾ ਹੀ ਆ। ਆਜੋ ਦਿਖਾਉਂਦੇ ਆ ਫਿਰ ਤੁਹਾਨੂੰ।
ਇਹ ਆ ਗਾਇਸ ਦਰਅਸਲ ਬਾਈਕ ਮਾਊਂਟ, ਜਿਹਦੇ ਨਾਲ ਤੁਸੀਂ ਬਾਈਕ ਵਗੈਰਾ ਦੀ ਰਾਈਡ ਕਰਨ ਲੱਗੇ ਹੋਏ, ਜਿਹੜਾ ਆਪਾਂ ਨੂੰ ਲੱਗਦਾ ਸੀ ਨਾ ਔਖਾ, ਆਪਾਂ ਨੂੰ ਲਿਜਾਣਾ ਪੈਂਦਾ ਸੀ ਕਿਸੇ ਨੂੰ ਵੀ ਯਾਰ ਉਹਨੂੰ ਨਾਲ ਲੈ ਕੇ ਜਾਣਾ, ਉਹਨੂੰ ਨਹੀਂ, ਤੇ ਕੋਈ ਮਿਲਦਾ ਸੀ ਤੇ ਕਦੇ ਕੋਈ ਨਹੀਂ ਮਿਲਦਾ ਸੀ, ਉਹਨਾਂ ਟਾਈਮ ਫਿਰ ਆਪਾਂ ਨੂੰ ਵੇਟ ਕਰਨੀ ਪੈਂਦੀ ਸੀ। ਤੇ ਉਹਦੇ ਲਈ ਆਪਾਂ ਲਿਆ ਮਾਊਂਟ। ਜਿਨ੍ਹਾਂ ਨੂੰ ਨੌਲੇਜ ਹੈਗੀ ਆ ਬਾਈਕ ਵਗੈਰਾ ਦੇ ਵਲੌਗਸ ਦੇ ਵਿੱਚ, ਉਹਨਾਂ ਨੂੰ ਤਾਂ ਪਤਾ ਹੀ ਹੋਣਾ ਕੀ ਆ ਇਹ। ਤੇ ਇਹ ਮੰਗਾਇਆ ਸੀ ਗਾਇਜ਼ ਉਸ ਪ੍ਰੋਡਕਟ ਦੇ ਵਿੱਚ, ਤੇ ਅੱਜ ਆਪਾਂ ਅਨਬਾਕਸਿੰਗ ਕਰ ਰਹੇ ਹਾਂ ਤੁਹਾਡੇ ਸਾਹਮਣੇ। ਤੇ ਹੈਲਮੇਟ ਵੀ ਆਪਾਂ ਇਸੇ ਕਰਕੇ ਰੱਖਿਆ ਹੋਇਆ ਤਾਂ ਕਿ ਤੁਹਾਨੂੰ ਪਤਾ ਲੱਗਦਾ ਰਹੇ ਵੀ ਕੀ ਆ ਇਹਦਾ ਯੂਜ਼। ਤੇ ਆਸ਼ੂ ਨੂੰ ਬੁਲਾਵਾਂਗੇ ਜਿਹੜਾ ਮੇਰੀ ਹੈਲਪ ਕਰੂਗਾ, ਤੇ ਜ਼ਿਆਦਾ ਵੱਡਾ ਨਾ ਬਣਾਈਏ ਵਲੌਗ। ਆਇਆ ਆਸ਼ੂ, ਲੈ ਇਹਨਾਂ ਨੂੰ ਫਟਾਫਟ ਫਿੱਟ ਕਰਕੇ ਦਿਖਾ। ਇੱਕ ਮਾਊਂਟ ਸੀਗਾ ਗਾਇਜ਼, ਉਹ ਆਪਾਂ ਨੇ ਫਿੱਟ ਕਰਤਾ ਇਹਦੇ 'ਚ। ਇਹ ਦਰਅਸਲ ਇਹ ਮੋਬਾਈਲ ਹੋਲਡਰ ਆ ਜਿਹੜਾ ਕਿ ਵੀਡੀਓ ਵਗੈਰਾ ਸ਼ੂਟ ਕਰਨ ਦੇ ਵਿੱਚ ਯੂਜ਼ ਆਊਗਾ। ਇਹ ਤਾਂ GoPro ਦੇ ਨੇ, ਇਹ GoPro ਦੇ ਨੇ, ਇਹ ਤੇ ਲੱਗੂ। ਹਲੇ ਤੁਹਾਨੂੰ ਸਿੰਪਲ ਜਿਹਾ ਸੈਟਅਪ ਕਰਕੇ ਦਿਖਾ ਦਿੰਨੇ ਆ। ਇਹ ਦਰਅਸਲ ਆਰਾਮ ਨਾਲ ਕਰਨਾ ਪੈਂਦਾ ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਮੋਬਾਈਲ ਵਗੈਰਾ ਗਿਰੇ ਨਾ ਜਾਂ ਕੋਈ ਪ੍ਰੋਬਲਮ ਨਾ ਆਵੇ ਉਹਦੇ ਲਈ। ਤੇ ਹੈਲਮੇਟ ਵੀ ਆਪਾਂ ਦੇਸੀ ਜਿਹਾ ਲੈ ਲਿਆ। ਹੈਲਮੇਟ ਦਾ ਤੁਹਾਨੂੰ ਪਤਾ ਆਪਣੇ ਕੋਲ ਪ੍ਰੋਪਰ ਰਾਈਡਿੰਗ ਵਾਲਾ ਹੈਲਮੇਟ ਹੈਗਾ ਗਾ। ਤੇ ਪਹਿਲਾਂ ਤੁਹਾਨੂੰ ਇਹਦੇ ਤੇ ਕਰਕੇ ਦਿਖਾਉਂਦੇ ਆ, ਫਿਰ ਰਾਈਡ ਜਦ ਕਰਾਂਗੇ ਉਹਦੇ ਤੇ ਦਿਖਾਵਾਂਗੇ। ਆ ਦੇਖੋ ਜਿਹੜਾ ਮਾਊਂਟ ਸੀਗਾ ਗਾਇਜ਼ ਉਹ ਇਹਦੇ ਨਾਲ ਅਟੈਚ ਹੋ ਗਿਆ ਤੇ ਹੁਣ ਟਾਈਟ ਹੋ ਰਿਹਾ ਗਾ। ਆ ਨਟ ਬੋਲਟ ਵਗੈਰਾ ਮਿਲਿਆ ਹੋਇਆ ਇਹਦੇ ਨਾਲ। ਸੋ ਗਾਇਜ਼ ਜਿਹੜਾ ਮਾਊਂਟ ਸੀਗਾ ਉਹ ਕਰ ਲਿਆ ਆਪਾਂ ਰੈਡੀ, ਤੇ ਹੈਲਮੇਟ ਆਪਣੇ ਹੱਥ 'ਚ ਆ, ਹੁਣ ਇਹਨੂੰ ਅਟੈਚ ਕਰਕੇ ਦਿਖਾਉਂਦੇ ਆ। ਕੰਮ ਤਾਂ ਇਹ ਵੈਸੇ ਇੱਕ ਜਣੇ ਦਾ ਹੈਗਾ ਹੀ ਆ, ਬਸ ਵੀਡੀਓ ਨਾ ਜ਼ਿਆਦਾ ਲੰਬੀ ਹੋਵੇ ਉਹਦੇ ਕਰਕੇ ਆਪਾਂ ਥੋੜਾ ਜਿਹਾ ਕਰ ਰਹੇ ਆ। ਤੇ ਪ੍ਰੋਪਰ ਗਾਇਜ਼ ਪੂਰਾ ਟਾਈਟ ਹੋਣਾ ਚਾਹੀਦਾਗਾ ਵੀ ਜਿਹੜਾ ਫੋਨ ਵਗੈਰਾ ਆਪਣਾ ਗਿਰੇ ਨਾ। ਇਹ ਤੁਸੀਂ ਦੇਖ ਕੇ ਆਪਣਾ ਅਟੈਚ ਕਰ ਲਿਓ। ਜਿਹੜੇ ਛੋਟੇ ਮੋਟੇ ਡ੍ਰੀਮ ਨੇ ਉਹ ਤੁਸੀਂ ਇਹਦੇ ਨਾਲ ਕਰ ਸਕਦੇ ਹੋ ਕੰਪਲੀਟ। ਆ ਤਣੀਆਂ ਵਗੈਰਾ ਤਾਂ ਕੋਈ ਚੱਕਰ ਨਹੀਂ। ਇਹ ਕੁਛ ਇਸ ਤਰ੍ਹਾਂ ਦਾ ਦਿਖ ਰਿਹਾ। ਤੇ ਹੁਣ ਕਰਦੇ ਆ ਇਹਦੇ ਨਾਲ ਮੋਬਾਈਲ ਅਟੈਚ। ਇਹ ਵੀ ਕੋਈ ਨਹੀਂ, ਐਡਜਸਟ ਹੋ ਜਾਣਗੇ, ਇੰਨਾ ਕੋਈ ਸੀਨ ਨਹੀਂ। ਆ ਦੇਖੋ ਹੁਣ ਆ ਮੋਬਾਈਲ ਆ ਗਿਆ। ਮੋਬਾਈਲ ਕਿਵੇਂ ਅਟੈਚ ਹੋਣਾ, ਸੇਮ ਜਿਵੇਂ GoPro ਦੇ ਵਿੱਚ ਕਰਦੇ ਆ, ਵਲੌਗਿੰਗ ਕਿੱਟ ਦੇ ਵਿੱਚ ਕਰਦੇ ਆ, ਟ੍ਰਾਈਪੋਡ ਦੇ ਵਿੱਚ ਕਰਦੇ ਆ, ਐਜ਼ it is ਇਹਦੇ ਚ ਕਰਾਂਗੇ। ਬਸ ਇਹਦੇ ਚ ਇੱਕਣਾ ਵੀ ਜਿਹੜਾ ਸਪਰਿੰਗ ਸਿਸਟਮ ਆ ਉਹ ਨਹੀਂ ਤੁਹਾਨੂੰ ਮਿਲਣਾ, ਲੂਜ਼ ਟਾਈਟ ਵਾਲਾ ਨੀਚੋਂ ਮਾਊਂਟ ਮਿਲੂਗਾ। ਆ ਲੋ ਗਾਇਸ, ਹੋ ਗਿਆ ਆਪਣਾ ਮੋਬਾਈਲ ਅਟੈਚ। ਚਲੋ ਜੀ, ਪੂਰਾ ਟਾਈਟ ਆ, ਦੇਖੋ ਗਾਇਸ ਬਿਲਕੁਲ ਨਹੀਂ ਹਿੱਲ ਰਿਹਾ, ਜੰਪ ਵਗੈਰਾ ਵੀ ਲੱਗੇ ਸਹੀ ਰਹੂਗਾ। ਇਹਨੂੰ ਹਲੇ ਦਰਅਸਲ ਅਸੀਂ ਥੋੜੇ ਲੂਜ਼ੇ ਰੱਖਿਆ ਹੋਇਆ, ਹੁਣ ਇਹਨੂੰ ਅਟੈਚ ਕਰਕੇ ਦਿਖਾਉਂਦੇ ਆ। ਇਹ ਕੁਛ ਆਊਗਾ ਇਸ ਤਰ੍ਹਾਂ।
ਮਾਊਂਟ ਹੋ ਜਾਣਾ ਬੰਦ। ਇਧਰੋਂ ਕੁਛ ਆਸ਼ੂ ਤੋਂ ਪੁੱਛਦੇ ਆ ਹੁਣ। ਆਸ਼ੂ, ਜਿਹੜਾ ਮੋਬਾਈਲ ਆ ਇਹਦੇ ਨਾਲ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਕੁਛ ਨਹੀਂ ਵੀਰੇ।
ਜਿਵੇਂ ਅੱਖਾਂ ਤੋਂ ਦੇਖੋ ਗਾਇਸ, ਕਾਫੀ ਗੈਪ ਆ। ਮੋਬਾਈਲ ਨੂੰ ਤੁਸੀਂ ਜਿਵੇਂ ਮਰਜ਼ੀ ਆਪਣਾ ਐਜ਼ it is, ਜਿਸ ਤਰ੍ਹਾਂ ਵੀ ਮਰਜ਼ੀ ਤੁਸੀਂ ਚਾਹੁੰਦੇ ਹੋ ਵੀ ਕਿਵੇਂ ਦਾ ਵਿਊ ਆਵੇ, ਤੇ ਇੱਕ ਦੋ ਰਾਈਡ ਦੇ ਵਿੱਚ ਤੁਹਾਨੂੰ ਪਤਾ ਲੱਗ ਜਾਣਾ, ਫਿਰ ਉਹਨੂੰ ਫਿਕਸ ਤੁਸੀਂ ਕਰ ਸਕਦੇ ਹੋ, ਜਿਹੜੀ ਇੱਕ ਜਗ੍ਹਾ ਦੇ ਵਿੱਚ ਕਰ ਸਕਦੇ ਹੋ। ਤੇ ਆਹ ਦੇਖੋ, ਕੁਛ ਇਸ ਤਰ੍ਹਾਂ ਦਾ ਦਿਖ ਰਿਹਾ।
Can't stop, won't back down, my ladies. Short, tall, thin or wide, always down and ready to ride.
ਸੋ ਹਾਂਜੀ ਗਾਇਜ਼, ਇਹ ਸੀ ਛੋਟੀ ਜਿਹੀ ਅਨਬਾਕਸਿੰਗ ਤੇ ਇਹਦਾ ਜਿਹੜਾ ਰਿਜ਼ਲਟ ਤੁਸੀਂ ਦੇਖਣਾਗਾ ਉਹ ਤੁਹਾਨੂੰ ਦਿਖਾਵਾਂਗੇ ਰਾਈਡ ਦੇ ਵਿੱਚ, ਤੇ ਰਿਜ਼ਲਟ ਕਿਵੇਂ ਦਾ ਆਉਂਦਾ ਉਹ ਵੀ ਤੁਹਾਨੂੰ ਉਦੋਂ ਹੀ ਦਿਖਾਵਾਂਗੇ। ਇਦਾਂ ਨਹੀਂਗਾ ਵੀ ਇਸ ਵਲੌਗ ਨੂੰ ਆਪਾਂ ਲੰਬਾ ਖਿੱਚੀਏ ਜ਼ਿਆਦਾ। ਇਸ ਵਲੌਗ ਦੇ ਵਿੱਚ ਸਿਰਫ ਅਨਬਾਕਸਿੰਗ ਦਿਖਾਣੀ ਸੀ, ਉਹ ਵੀ ਜਿਹੜਾ ਸਸਪੈਂਸ ਸੀਗਾ ਪਿਛਲੇ ਵਲੌਗ ਦੇ ਵਿੱਚ ਵੀ ਆਪਾਂ ਪ੍ਰੋਡਕਟ ਕੀ ਮੰਗਾਇਆ, ਉਹ ਇਹ ਬਾਏ ਕੀਤਾ ਸੀਗਾ ਗਾਇਜ਼। ਤੇ ਹੁਣ ਤੁਹਾਨੂੰ ਬਾਕੀ ਰਿਜ਼ਲਟ ਦਿਖਾਵਾਂਗੇ ਅਗਲੇ ਵਲੌਗ ਦੇ ਵਿੱਚ। ਜਿਨ੍ਹਾਂ ਨੇ ਰਿਜ਼ਲਟ ਦੇਖਣਾ ਬਾਈਕ ਮਾਊਂਟ ਦਾ ਉਹ ਜ਼ਰੂਰ ਦੇਖਿਓ, ਤੇ ਆਪਣਾ ਜਿਨ੍ਹਾਂ ਨੇ ਬਾਏ ਕਰਨਾ ਉਹ ਵੀ ਕਰ ਸਕਦੇ ਹੋ। ਬਹੁਤ ਹੀ ਵਧੀਆ ਰਿਜ਼ਲਟ ਆਉਣਗੇ, ਜਿੱਥੇ ਤੱਕ ਮੈਨੂੰ ਲੱਗਦਾ ਇਹਦੀ ਕੁਆਲਿਟੀ ਬਹੁਤ ਵਧੀਆ ਹੈਗੀ। ਤੇ ਆ ਜਿਹੜੀਆਂ ਸਟ੍ਰੈਪਸ ਵਗੈਰਾ ਦਿਖ ਰਹੀਆਂ ਤੁਹਾਨੂੰ, ਇਹ ਤਾਂ ਕੋਈ ਨਹੀਂ, ਐਡਜਸਟ ਕਰ ਲਾਂਗੇ। ਸੋ ਗਾਇਜ਼, ਮਿਲਦੇ ਆ ਇੱਦਾਂ ਹੀ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਤੇ ਬਾਈਕ ਵਾਲੇ ਕੰਟੈਂਟ ਦੇ ਨਾਲ। ਲਾਈਕ ਸ਼ੇਅਰ ਕਰ ਦਿਓ ਵੀ।
Like and subscribe and share the video.
ਹਾਂ, thank you so much watching.
Bye.